ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੀ ਇੱਕ ਵੀਡੀਓ ਹੋਈ ਵਾਇਰਲ। ਇੱਕ ਨੌਜਵਾਨ ਵੱਲੋਂ ਵੀਡੀਓ ਬਣਾਈ ਗਈ ਹੈ। ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੇ ਅੰਦਰ ਇੱਕ ਚੂਹਾ ਟੇਬਲਾਂ ਦੇ ਉੱਤੇ ਭੱਜਦਾ ਹੋਇਆ ਨਜ਼ਰ ਆ ਰਿਹਾ। ਇਸ ਨੌਜਵਾਨ ਨੇ ਲਖਨਊ ਪਹੁੰਚਣਾ ਸੀ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੋਂ। ਉਸ ਦਾ ਕਹਿਣਾ ਕਿ ਸਭ ਕੁਝ ਲੈਣ ਦੇ ਬਾਵਜੂਦ ਵੀ ਅਧਿਕਾਰੀਆਂ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਸ਼ਰੇਆਮ ਟੇਬਲਾਂ ਦੇ ਉੱਤੇ ਚੂਹਾ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਦਿਨ ਬੁੱਧਵਾਰ 28 ਤਰੀਕ, ਸਮਾਂ ਤਕਰੀਬਨ 9 ਵਜੇ ਦੇ ਕਰੀਬ ਵੀਡੀਓ ਜਾਰੀ ਕਰਕੇ ਇਸ ਨੌਜਵਾਨ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ।
ਹੈਲੋ एवਰੀਵਨ, ਮੇਰਾ ਨਾਮ ਕੁਨਾਲ ਸ਼ਰਮਾ ਤੇ ਅੱਜ ਮੈਂ ਅੰਮ੍ਰਿਤਸਰ ਤੋਂ ਲਖਨਊ ਟਰੈਵਲ ਕਰਨਾ ਸੀ, ਜਿਸ ਲਈ ਮੈਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿਜ਼ਿਟ ਕਰਿਆ। ਤੇ ਇੱਧਰ ਜਦ ਮੈਂ ਡੋਮੈਸਟਿਕ ਟਰਮੀਨਲ ਦੇ ਵਿੱਚ ਬਣੇ ਪ੍ਰਾਈਮਸ ਕੰਪਨੀ ਦੇ ਲਾਊਂਜ ਵਿੱਚ ਵਿਜ਼ਿਟ ਕਰਿਆ, ਤਾਂ ਮੈਂ ਇਹ ਦੇਖਿਆ ਕਿ ਉੱਧਰ ਇੱਕ ਮਾਊਸ ਘੁੰਮ ਰਿਹਾ ਸਾਰੀ ਟੇਬਲਸ ਤੇ ਚੇਅਰ ਦੇ ਉੱਤੇ। ਤੇ ਮੇਰਾ ਕੰਸਰਨ ਇਹ ਹੈ ਕਿ ਜੇ ਇਸ ਤਰ੍ਹਾਂ ਦੀ ਹਰਕਤ ਅਗਰ ਇੰਟਰਨੈਸ਼ਨਲ ਲੈਵਲ ਦੇ ਏਅਰਪੋਰਟ ਤੇ ਹੁੰਦੀ ਹੈ, ਤਾਂ ਜੋ ਪਬਲਿਕ ਤੇ ਪੈਸੇਂਜਰ ਦੀ ਜੋ ਹੈਲਥ ਹੈ ਸਾਰੀ, ਉਹਦੇ ਲਈ ਕੌਣ ਰਿਸਪੌਂਸੀਬਲ ਹੋਏਗਾ, ਅਗਰ ਕਿਸੇ ਨੂੰ ਵੀ ਕੰਟੈਮੀਨੇਸ਼ਨ ਦੀ ਵਜ੍ਹਾ ਤੋਂ ਕੁਝ ਵੀ ਹੈਲਥ ਹਜ਼ਾਰਡ ਹੁੰਦਾ ਹੈ?